ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਛੋਟੇ ਦੀ ਬੱਚੀ ਦੀ ਇੱਜ਼ਤ ਬਚਾਉਣ ਵਾਸਤੇ ਜੇ ਮੈਂ ਪਾਗਲ ਹੈ ਤਾਂ ਮੈਂ ਪਾਗਲ ਹੋਣਾ ਚਾਹੁੰਦੀ ਹਾਂ, ਸੋਰੀ। ਕੁੱਤੇ ਨੂੰ ਭਾਂਡਾ ਹੁੰਦਾ ਨਾ ਜਿਹੜਾ ਮਿੱਟੀ ਦਾ ਦੁੱਧ ਦੁੱਧ ਵਗੈਰਾ ਪਾਉਂਦੇ, ਉਹ ਚੱਕ ਕੇ ਮੇਰੇ ਨੀਰਜ ਬੇਗੜਾ ਨੇ ਸਿਰ ਤੇ ਮਾਰਿਆ। ਬੱਗੜ ਨੇ ਮੇਰੇ ਬਾਲ ਪੁੱਟੇ ਤੇ ਨਾਲ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ।
ਜਦੋਂ ਮੈਂ ਇਸ ਚੀਜ਼ ਤੇ ਆਵਾਜ਼ ਚੱਕੀ, ਮੇਰੀ ਫਰੈਂਡ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਇਹਨਾਂ ਮੇਰੇ ਸਾਰੇ ਦੇਰਾ ਜੇਠਾਂ ਨੇ ਰਲ ਕੇ ਕੁੱਟਿਆ।
ਮੈਂ ਸੰਜੀਵ ਬੇਗੜਾ ਜੀ ਨੂੰ ਇਹ ਕਹਿਣਾ ਚਾਹੁੰਦੀ, ਕੁੜੀ ਪਾਗਲ ਨਹੀਂ ਹੋਈ ਹੈ ਤੇ ਇਹ ਸਿਰਫ ਤੁਹਾਡੇ ਪਰਿਵਾਰ ਦੀ ਹੀ ਹੈਲਪ ਕਰ ਰਹੀ ਸੀ। ਤੁਹਾਡੀ ਛੋਟੀ ਜਿਹੀ ਬੱਚੀ ਦੀ ਹੈਲਪ ਕਰਨ ਪਿੱਛੇ ਪਾਗਲ ਹੋਈ ਸੀਗੀ ਕਿ ਉਸ ਕੁੜੀ ਦੀ ਇੱਜ਼ਤ ਨਾ ਰੁਲ ਜਾਵੇ, ਕੋਈ ਉਹਨੂੰ ਗਲਤ ਨਾ ਕਵੇ।
ਮੈਂ ਆਪਣੀ ਦਰਾਣੀ ਕੋ ਦ- ਦਰਾਣੀ ਦੀ ਰਿਸਪੌਂਸਿਬਿਲਟੀ ਤੇ ਆਪਣੇ ਬੱਚੇ ਨੂੰ ਛੱਡ ਕੇ ਜਾਂਦੀ ਸੀਗੀ।
ਤੁਹਾਡਾ ਜਿਹੜਾ ਦਿਓਰ ਹੈ, ਵਿਆਹਿਆ ਹੋਇਆ ਕਿ ਸ਼ਾਦੀ?
ਵਿਆਹਿਆ ਵਿਆਹਿਆ, ਕੁੜੀ ਨਠਾ ਕੇ ਲੈ ਕੇ ਆਇਆ, ਸਤਾਰਾਂ ਸਾਲ ਦੀ ਕੁੜੀ ਨਠਾ ਕੇ ਲੈ- ਮੇਰੇ ਬੱਚੇ ਨੂੰ ਵੀ ਗਲਤ ਵੀਡੀਓਜ਼ ਦਿਖਾਉਂਦਾ ਵਾ।
ਅ, ਸੰਜੀਵ ਬੇਗੜਾ ਜੀ ਜੋ ਕਿ ਇਹਨਾਂ ਦੇ ਪਰਿਵਾਰ ਦੇ ਸਾਰੇ ਬੰਦੇ ਜੋ ਕਿ ਦਾਨਵ ਜੀ ਦੇ ਨਾਲ ਚੱਲਦੇ ਨੇ, ਪ੍ਰਧਾਨ ਨੇ।
ਉਹ ਟੀਚਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਕੁੜੀ ਐਦਾਂ ਦੀਆਂ ਗੱਲਾਂ ਕਰ ਰਹੀ ਆ। ਉਹ
ਬੱਚਿਆਂ ਵਾਸਤੇ ਕੁਝ ਲੈਣ ਜਾ ਰਹੀ ਸੀ, ਮੇਰਾ ਪਰਸ ਘਰ ਭੁੱਲ ਗਿਆ ਤੇ ਜਦੋਂ ਇਹ ਪਰਸ ਲੈਣ ਗਈ, ਉਹਨਾਂ ਨੇ ਪਿੱਛੇ ਬਾਲਾਂ ਤੋਂ ਫੜ ਕੇ ਇਹਨੂੰ ਘੜੀਸਿਆ, ਅੰਦਰ ਵਾੜ ਕੇ ਇਹਦੇ ਕੱਪੜੇ ਪਾੜੇ। ਜਦੋਂ ਮੈਨੂੰ ਛਡਾਉਣ ਵਾਸਤੇ ਉਹ ਸਾਰੇ ਮੇਰੇ ਤੇ ਹਾਵੀ ਹੋ ਗਏ।
ਦੇ ਮਨੋਹਰ ਨਗਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦਿਓਰ ਨੇ ਆਪਣੀ ਭਾਬੀ ਦੇ ਨਾਲ ਕੀਤੀ ਗਲਤ ਹਰਕਤ ਅਤੇ ਆਪਣੀ ਭਤੀਜੀ ਨੂੰ ਦਿਖਾਈ ਅਸ਼ਲੀਲ ਵੀਡੀਓ। ਲੜਕੀ ਦੇ ਮਾਂ ਨੇ ਆਰੋਪ ਲਗਾਏ ਲਾਏ ਨੇ ਕਿ ਉਸ ਦਾ ਅ, ਜਿਹੜਾ ਦਿਓਰ ਹੈ ਉਹ ਚਿੱਟਾ ਵੇਚਦਾ ਹੈ ਅਤੇ ਉਹ ਅਤੇ ਉਸ ਤੋਂ ਗਲਤ ਨਿਗਾਹ ਰੱਖਦਾ ਹੈ ਤੇ ਉਸ ਦੀ ਲੜਕੀ ਨੂੰ ਅਸ਼ਲੀਲ ਵੀਡੀਓ ਦਿਖਾ ਕੇ ਗਲਤ ਹਰਕਤਾਂ ਕਰਨ ਦਾ ਕਰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕੰਪਲੇਂਟ ਕੀਤੀ। ਇਸ ਦੌਰਾਨ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮਾਮਲਾ ਦਰਜ ਕਰ ਲਿਆ ਹੈ, ਜਲਦ ਬਣਦੀ ਕਾਰਵਾਈ ਕੀਤੀ ਜਾਏਗੀ।
ਬਾਕੀ ਸਰ, ਮੇਰੇ ਦਿਓਰ ਹੈ ਮੇਰਾ, ਮੇਰੇ ਨਾਲ ਜ਼ਬਰਦਸਤੀ ਕਰਦਾ, ਮੈਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਵਾ, ਮੇਰੇ ਬੱਚੇ ਨੂੰ ਵੀ ਗਲਤ ਵੀਡੀਓਜ਼ ਦਿਖਾਉਂਦਾ ਵਾ। ਮੇਰੀ ਕੁੜੀ ਨੇ ਮੈਨੂੰ ਖੁਦ ਦੱਸਿਆ ਕਿ ਮੈਨੂੰ ਚਾਚੂ ਨੇ ਵੀਡੀਓ ਦਿਖਾਈਆਂ। ਮੈਂ ਆਪਣੇ ਬੱਚੇ ਨੂੰ ਸਰਚ ਕਰਦੇ ਦੇਖਿਆ, ਮੈਂ ਪੁੱਛਿਆ ਕਿ ਕਿਹਨੇ ਦਿਖਾਈਆਂ ਤੈਨੂੰ? ਕਹਿੰਦੀ ਕਿ ਮੇਰੇ ਚਾਚੂ ਨੇ ਮੈਨੂੰ ਦਿਖਾਈਆਂ। ਜਦੋਂ ਮੈਂ ਇਸ ਚੀਜ਼ ਤੇ ਆਵਾਜ਼ ਚੱਕੀ, ਮੇਰੀ ਫਰੈਂਡ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਇਹਨਾਂ ਮੇਰੇ ਸਾਰੇ ਦੇਰਾ ਜੇਠਾਂ ਨੇ ਰਲ ਕੇ ਕੁੱਟਿਆ। ਮੈਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮੈਨੂੰ ਮਾਰ ਕੁੱਟ ਕੀਤੀ। ਮੇਰੀ ਕੁੜੀ ਟਿਊਸ਼ਨ ਗਈ, ਉੱਥੇ ਟਿਊਸ਼ਨ ਤੇ ਜਾ ਕੇ ਉਹਨੇ ਇਸ ਚੀਜ਼ ਬਾਰੇ ਗੱਲ ਕੀਤੀ ਹੈ ਨਾ, ਤੇ ਹਾਂਜੀ, ਟੀਚਰ ਦੇ ਨਾਲ।
ਟੀਚਰ
ਉਹ ਟੀਚਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਕੁੜੀ ਐਦਾਂ ਦੀਆਂ ਗੱਲਾਂ ਕਰ ਰਹੀ ਆ। ਉਹਨੇ ਵੀ ਮੈਨੂੰ ਨਹੀਂ ਦੱਸਿਆ, ਗਾਂਹ ਮੇਰੀ ਫਰੈਂਡ ਨੂੰ ਦੱਸਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾ ਖਿਲਾਓ ਕਿ ਸਹਿਜ ਇੱਦਾਂ ਦੀਆਂ ਗੱਲਾਂ ਕਰਦੀ। ਫਿਰ ਮੈਂ ਆਪਣੀ ਕੁੜੀ ਨੂੰ ਪੁੱਛਿਆ ਪਿਆਰ ਦੇ ਨਾਲ ਕਿ ਇਹ ਚੀਜ਼ ਤੂੰ ਕਿੱਥੋਂ ਦੇਖੀ ਕਾਕੇ, ਤੈਨੂੰ ਕਿਹਨੇ ਦਿਖਾਈ ਆ? ਉਹਨੇ ਮੈਨੂੰ ਦੱਸਿਆ ਮੈਨੂੰ ਚਾਚੂ ਨੇ ਦਿਖਾਈ ਆ। ਮੈਂ ਪਹਿਲਾਂ ਮੈਨੂੰ ਲੱਗਦਾ ਸੀ ਮੇਰੇ ਨਾਲ ਹੀ ਮੈਨੂੰ ਇੱਦਾਂ ਗਲਤ ਟੱਚ ਕਰ ਰਿਹਾ ਹੈ ਨਾ। ਮੈਂ ਇਸ ਚੀਜ਼ ਨੂੰ ਮੈਂ ਇਸ ਚੀਜ਼ ਨੂੰ ਲੈ ਕੇ ਆਪਣੀ ਫਰੈਂਡ ਦੇ ਘਰ ਰਾਤ ਨੂੰ ਮੈਂ ਆਪਣੀ ਫਰੈਂਡ ਦੇ ਘਰ ਦੋ ਮਹੀਨੇ ਰੁਕੀ, ਉਹਦੇ ਘਰੇ ਸੀ ਕਿ ਉਹਨੇ ਮੇਰੀ ਹੈਲਪ ਕੀਤੀ। ਇਹਨਾਂ ਨੂੰ ਇਹ ਸੀ ਕਿ ਇੱਧਰ ਆ ਨਹੀਂ ਰਹੀ, ਇਸ ਕਰਕੇ ਇਹਨਾਂ ਨੇ ਉਸਨੂੰ ਵੀ ਹਮਲਾ ਕੀਤਾ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ ਸਾਰੇ ਭਰਾਵਾਂ ਨੇ ਰਲ ਕੇ, ਤਾਂ ਕਿ ਇਸ ਗੱਲ ਨੂੰ ਦਬਾਇਆ ਜਾਵੇ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਐਵੀਡੈਂਸ ਆ। ਫਿਰ ਮੇਰੀ ਫਰੈਂਡ ਨੇ ਮੇਰੀ ਹੈਲਪ ਕੀਤੀ, ਮੈਂ ਫਿਰ ਉਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ। ਵੀਡੀਓ ਬਹੁਤ ਜ਼ਿਆਦਾ ਬਣ ਜਾਣੀ ਸੀ, ਉਹਨੂੰ ਪਤਾ ਚੱਲ ਗਿਆ ਕਿ ਮੈਂ ਵੀਡੀਓ ਬਣਾ ਰਹੀ ਹਾਂ। ਉਹਨੇ ਇਸ ਚੀਜ਼ ਨੂੰ ਲੈ ਕੇ ਪਿੱਛੇ ਹਟ ਗਿਆ।
ਅੱਛਾ, ਉਹ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਵੀ ਲੈ ਕੇ ਦੇ ਰਿਹਾ ਉਹ?
ਉਹ ਮੈਨੂੰ ਮੋਬਾਈਲ ਦੇ ਰਿਹਾ ਕਿ ਆ ਲਓ ਭਾਬੀ, ਮੈਂ ਨਵਾਂ ਮੋਬਾਈਲ ਆ, ਮੈਂ ਲੈ ਕੇ ਆਇਆ।
ਵੀਡੀਓ ਦੇ ਵਿੱਚ?
ਹਾਂਜੀ, ਵੀਡੀਓ 'ਚ ਇੱਦਾਂ ਤਾਂ ਨਹੀਂ ਕਹਿ ਰਿਹਾ, ਬਟ ਫੋਨ ਲੈ ਕੇ ਆਇਆ। ਪਰ ਮੈਂ- ਉਹ ਕਾਫੀ ਟਾਈਮ ਕੰਮ ਕਰਦਾ, ਉਸ ਤੇ ਪਹਿਲਾਂ ਦਾ ਕੇਸ ਪਿਆ ਹੋਇਆ ਵਾ।
ਨਾਲ ਕਿਸੇ
ਹਾਂਜੀ, ਮੇਰੇ ਨਾਲ ਕੁੱਟਮਾਰ ਕੀਤੀ, ਗਲੀ ਦੇ ਕੈਮਰਿਆਂ ਦੇ ਵਿੱਚ ਸਭ ਕੁਝ ਰਿਕਾਰਡ ਹੋਇਆ ਵਾ। ਮੈਨੂੰ ਫੜਿਆ ਗਿਆ ਵਾ, ਦੋ ਵਾਰ ਮੈਨੂੰ ਫੜਿਆ ਗਿਆ ਵਾ।
ਤੇ
ਹਾਂਜੀ, ਪਹਿਲਾਂ ਉਹਨਾਂ ਦਾ ਪਰਚਾ ਵਾ ਉਹਨਾਂ ਤੇ।
ਤੇ ਹਾਂ ਹਾਂ
ਹਾਂਜੀ, ਉਹ ਦੋ ਮਹੀਨੇ ਦੀ ਸਜ਼ਾ ਕੱਟ ਕੇ ਆਇਆ ਵਾ।
ਅੱਛਾ
ਕਿਹੜੀ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਹਾਂਜੀ, ਮੈਂ ਮਨੋਹਰ ਨਗਰ 'ਚ ਰਹਿੰਦੀ।
ਅੱਛਾ, ਨਹੀਂ ਨਹੀਂ ਇਹ
ਇੱਦਾਂ ਇੱਦਾਂ ਦੀਆਂ ਗੱਲਾਂ ਮੇਰੇ ਬਾਰੇ ਕੀਤੀਆਂ ਜਾ ਰਹੀਆਂ ਵਾ।
ਅੱਛਾ।
ਟੋਟਲ ਹੈਗੇ ਉਹਦੇ ਸਾਰੇ ਯਾਰ ਦੋਸਤ ਹੈਗੇ, ਉਹ ਟੁੱਲ ਬਣਾ ਕੇ ਗੱਲਾਂ ਕਰਦੇ। ਅਸੀਂ ਅੰਦਰ ਜਾਂਦੇ ਆ।
ਪਹਿਲਾਂ ਲੜ ਨਹੀਂ ਸਕਦਾ।
ਮੇਰੇ ਮੇਰੇ ਘਰ ਵਾਲਾ ਸ਼ਰੀਫ ਆ, ਉਹ ਕਿਸੇ ਨਾਲ ਲੜਦਾ ਨਹੀਂ। ਉਹ ਮੈਨੂੰ ਇਹੀ ਗੱਲ, ਉਹਨਾਂ ਨੂੰ ਮੈਂ ਗੱਲ ਕੀਤੀ ਸੀ, ਉਹ ਮੈਨੂੰ ਉਹਨਾਂ ਨੇ ਇਹੀ ਗੱਲ ਕਿ ਆਪਾਂ ਕਾਨੂੰਨੀ ਤੌਰ ਤੇ ਇਹ ਗੱਲ ਕਰਾਂਗੇ, ਹਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਇਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ, ਹਨਾ। ਉਹ ਇੰਨਾ ਕੁ ਸ਼ਰਮ ਦੇ, ਉਹ ਕਹਿੰਦੇ ਨਹੀਂ ਮੈਂ ਪੁੱਛ ਸਕਦਾ ਇੱਦਾਂ ਦੀਆਂ ਗੱਲਾਂ, ਹਨਾ।
ਤੇ ਤੁਹਾਡੇ ਨਾਲ ਕਿੰਨ
ਤੇ ਤੁਹਾਡਾ ਬੱਚਾ ਉਹਦੇ ਕੋਲ ਕਿੱਦਾਂ ਗਿਆ? ਤੁਹਾਡੇ ਘਰ 'ਚ ਰਹਿੰਦਾ?
ਅਸੀਂ ਘਰ 'ਚ ਹੀ ਰਹਿੰਦੇ, ਸਾਡੀ ਛੋਟਾ ਜਿਹਾ ਘਰ ਆ, ਦੋ ਹੀ ਤਾਂ ਰੂਮ ਹੈ, ਘਰ 'ਚ ਹੀ ਰਹਿੰਦੇ।
ਹਾਂ।
ਮੈਂ ਮੈਨੂੰ ਪਤਾ ਨਹੀਂ ਸੀ ਕਿ ਮੇਰੀ ਕੁੜੀ ਨਾਲ ਵੀ ਇਹ ਚੀਜ਼ ਕੀਤੀ ਜਾਊਗੀ। ਮੈਂ ਕੰਮ ਤੇ ਸੀ, ਮੈਂ ਆਪਣੀ ਦਰਾਣੀ ਕੋ ਦ- ਦਰਾਣੀ ਦੀ ਰਿਸਪੌਂਸਿਬਿਲਟੀ ਤੇ ਆਪਣੇ ਬੱਚੇ ਨੂੰ ਛੱਡ ਕੇ ਜਾਂਦੀ ਸੀਗੀ।
ਤੁਹਾਡਾ ਜਿਹੜਾ ਦਿਓਰ ਹੈ, ਵਿਆਹਿਆ ਹੋਇਆ ਕਿ ਸ਼ਾਦੀਸ਼ੁਦਾ?
ਵਿਆਹਿਆ ਵਿਆਹਿਆ, ਕੁੜੀ ਨਠਾ ਕੇ ਲੈ ਕੇ ਆਇਆ, ਸਤਾਰਾਂ ਸਾਲ ਦੀ ਕੁੜੀ ਨਠਾ ਕੇ ਲਿਆ, ਪੰਜ ਮਹੀਨਿਆਂ ਦਾ ਬੱਚਾ ਉਹਦੇ ਪਹਿਲੇ ਹੀ ਹੋਣ ਵਾਲਾ ਸੀਗਾ, ਕੋਈ ਵਿਆਹ ਨਹੀਂ ਹੋਇਆ ਉਹਨਾਂ ਦਾ। ਐਦਾਂ ਹੀ ਤਿੰਨ ਤਿੰਨ ਫੇਰਿਆਂ ਨਾਲ ਲਿਆ ਕੇ ਬਿਠਾਣੀ ਪਈ।
ਹੁਣ ਕਿਹੜੇ ਕਿਹੜੇ ਥਾਣੇ ਪਹੁੰਚੇ ਹੁਣ ਤੁਸੀਂ?
ਹਾਂਜੀ, ਮੈਂ ਮਾਡਲ ਟਾਊਨ ਥਾਣੇ ਪਹੁੰਚੀ ਹਾਂ।
ਤੇ ਇਹ ਤੁਹਾ ਇਹ ਤੁਹਾਡੇ ਨਾਲ ਕਿੰਨੀ ਦੇਰ ਤੋਂ ਇਹ ਇਦਾਂ ਦੀ ਹਰਕਤ ਕਰਦਾ ਆ ਰਿਹਾ ਹੈ?
ਇਹ ਮੇਰੇ ਨਾਲ ਕਾਫੀ ਟਾਈਮ ਤੋਂ ਇਹ ਹਰਕਤ ਕਰ, ਮਤਲਬ ਪਹਿਲਾਂ ਤਾਂ ਮੈਨੂੰ ਸ਼ੋਅ ਨਹੀਂ ਕਰਦਾ ਸੀਗਾ, ਹੁਣ ਮੈਨੂੰ ਸ਼ੋਅ ਕਰਨ ਲੱਗ ਗਿਆ।
ਹਾਂ। ਅੱਛਾ।
ਪਹਿਲਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਕਿ ਮੈਨੂੰ ਗਲਤ ਟੱਚ ਕੀਤੇ ਜਾਂਦੇ ਆ, ਅਗਰ ਅਸੀਂ ਇਕੱਠੇ ਬੈਠੇ ਆ, ਕਦੇ ਮੇਰੇ ਪੈਰ ਨੂੰ ਟੱਚ ਕਰਨਾ, ਕਦੇ ਮੇਰੇ ਹੱਥ ਨੂੰ ਟੱਚ ਕਰਨਾ।
ਅੱਛਾ। ਹਾਂ।
ਮੈਂ ਆਪਣੀ ਦਰਾਣੀਆਂ ਨਾਲ ਵੀ ਇਹ ਗੱਲ ਕੀਤੀ ਕਿ ਮੈਨੂੰ ਨੀਰਜ ਗਲਤ ਟੱਚ ਕਰਦਾ ਵਾ, ਹਨਾ।
ਅੱਛਾ।
ਉਹ ਚੀਜ਼ ਉਹਨਾਂ ਨੇ ਉਹਨਾਂ ਨੇ ਉਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ।
ਤੇ ਉਹਨਾਂ ਨੇ ਸਪੋਰਟ ਤੁਹਾਡੇ ਦਿਓਰ ਦੀ ਕੀਤੀ?
ਹਾਂਜੀ, ਉਹ ਉਹਦੀ ਹੀ ਸਪੋਰਟ ਕਰ, ਕਿਉਂਕਿ ਕੰਮ ਕਰਦਾ, ਉਹਦੇ ਕੋਲ ਪੈਸਾ ਵਾ।
ਓਕੇ,
ਜਿਸ ਚੀਜ਼ ਕੋ ਜਿੱਥੇ ਪੈਸਾ ਹੋਵੇ ਉੱਥੇ ਹੀ ਸਪੋਰਟ ਕੀਤੀ ਜਾਂਦੀ ਆ।
ਠੀਕ ਹੈ।
ਮੈਂ ਇਹਨਾਂ ਦੇ ਘਰ ਦੇ ਸਾਹਮਣੇ ਰਹਿੰਦੀ ਹਾਂ, ਮੇਰਾ ਪਾਰਲਰ ਹੈ ਤੇ ਇਹ ਕੁੜੀ ਮੇਰੇ ਤੋਂ ਪਾਰਲਰ ਦਾ ਕੰਮ ਸਿੱਖਦੀ ਹੈ ਤੇ ਮੇਰੇ ਘਰ ਆਂਦੀ ਜਾਂਦੀ ਸੀਗੀ ਤੇ ਇਹਦੀ ਬੇਟੀ ਦੇ ਨਾਲ ਮਿਸਬਿਹੇਵ ਕੀਤਾ, ਗਲਤ ਹਰਕਤਾਂ ਕੀਤੀਆਂ ਗਈਆਂ ਇਹਦੇ ਨਾਲ ਵੀ। ਇਹਨੇ ਆ ਕੇ ਮੈਨੂੰ ਦੱਸਿਆ ਤੇ ਕੁਝ ਦਿਨ ਪਹਿਲਾਂ ਮੈਨੂੰ ਆਪਣੇ ਘਰ ਰੱਖ ਲਿਆ ਇਹਦੀ ਹੈਲਪ ਵਾਸਤੇ ਕਿ ਚੱਲ ਇਹਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਦਾ ਹਸਬੈਂਡ ਨਾਈਟ ਡਿਊਟੀ ਤੇ ਸੀਗੀ, ਜਦੋਂ ਇਹਦੇ ਹਸਬੈਂਡ ਦੀ ਡੇ ਡਿਊਟੀ ਹੁੰਦੀ ਸੀ ਬਹਿ ਕੇ ਗੱਲ ਕਰਾਂਗੇ ਕਿ ਤੁਸੀਂ ਇੱਦਾਂ ਕਿਉਂ ਕੀਤਾ। ਪਰ ਉਹਨਾਂ ਨੇ, ਮੈਂ ਰਾਤ ਨੂੰ ਇਹਨੂੰ ਲੈ ਕੇ ਬੱਚਿਆਂ ਵਾਸਤੇ ਕੁਝ ਲੈਣ ਜਾ ਰਹੀ ਸੀ, ਮੇਰਾ ਪਰਸ ਘਰ ਭੁੱਲ ਗਿਆ ਤੇ ਜਦੋਂ ਇਹ ਪਰਸ ਲੈਣ ਗਈ, ਉਹਨਾਂ ਨੇ ਪਿੱਛੇ ਬਾਲਾਂ ਤੋਂ ਫੜ ਕੇ ਇਹਨੂੰ ਘੜੀਸਿਆ, ਅੰਦਰ ਵਾੜ ਕੇ ਇਹਦੇ ਕੱਪੜੇ ਪਾੜੇ। ਜਦੋਂ ਮੈਂ ਇਹਨੂੰ ਛਡਾਉਣ ਵਾਸਤੇ ਉਹ ਸਾਰੇ ਮੇਰੇ 'ਤੇ ਹਾਵੀ ਹੋ ਗਏ, ਜਦਕਿ ਇਹ ਕੈਮਰੇ ਸੀਸੀਟੀਵੀ ਤੁਸੀਂ ਫੁਟੇਜ ਵੀ ਕਢਵਾ ਸਕਦੇ ਹੋ, ਕੈਮਰੇ ਦੇ ਵਿੱਚ ਸਭ ਕੁਝ ਔਨ the record ਹੈਗੀਆਂ ਇਹ ਚੀਜ਼ਾਂ, ਜੋ ਕਿ ਗਲੀ ਵਾਲਿਆਂ ਨੇ ਵੀ ਕੋਈ ਹੈਲਪ ਨਹੀਂ ਕੀਤੀ ਕਿ ਇਹਨਾਂ ਦੇ ਨਾਲ ਮਾਰਕੁੱਟ ਹੁੰਦੀ ਵੀ। ਤਿੰਨ ਜਾਣੇ, ਦੋ ਉਹਨਾਂ ਇਹਦੀਆਂ ਦਰਾਣੀਆਂ ਜਠਾਣੀਆਂ ਤੇ ਤਿੰਨ ਬੰਦੇ, ਜਿਨ੍ਹਾਂ ਦੇ ਵਿੱਚ ਬੱਗੜ ਤੇ ਨੀਰਜ ਤੇ ਮੰਨੂ ਤੇ ਇੱਕ ਆਪਣੇ ਸੰਜੀਵ ਬੇਗੜਾ ਜੀ, ਜੋ ਕਿ ਇਹਨਾਂ ਦੇ ਪਰਿਵਾਰ ਦੇ ਸਾਰੇ ਬੰਦੇ ਜੋ ਕਿ ਦਾਨਵ ਜੀ ਦੇ ਨਾਲ ਚੱਲਦੇ ਨੇ, ਪ੍ਰਧਾਨ ਨੇ, ਤੇ ਉਹਨਾਂ ਨੇ ਵੀ ਉਹਨਾਂ ਦੀ ਸਪੋਰਟ ਕੀਤੀ। ਬਿਲਕੁਲ ਛਡਾਇਆ ਜ਼ਰੂਰ ਹੈ, ਪਰ ਉਹਨਾਂ ਨੇ ਕਿਹਾ ਕਿ ਨੈਣਾ ਇਹ ਪਾਗਲ ਹੋ ਚੁੱਕੀ ਹੈ ਕੁੜੀ, ਇਹਨੂੰ ਪਾਗਲਖਾਨੇ ਕਰੋ। ਮੈਂ ਸੰਜੀਵ ਬੇਗੜਾ ਜੀ ਨੂੰ ਇਹ ਕਹਿਣਾ ਚਾਹੁੰਦੀ, ਕੁੜੀ ਪਾਗਲ ਨਹੀਂ ਹੋਈ ਹੈ ਤੇ ਇਹ ਸਿਰਫ ਤੁਹਾਡੇ ਪਰਿਵਾਰ ਦੀ ਹੀ ਹੈਲਪ ਕਰਦੀ ਸੀ, ਤੁਹਾਡੀ ਛੋਟੀ ਜਿਹੀ ਬੱਚੀ ਦੀ ਹੈਲਪ ਕਰਨ ਪਿੱਛੇ ਪਾਗਲ ਹੋਈ ਸੀਗੀ ਕਿ ਉਸ ਕੁੜੀ ਦੀ ਇੱਜ਼ਤ ਨਾ ਰੁਲ ਜਾਵੇ, ਕੋਈ ਉਹਨੂੰ ਗਲਤ ਨਾ ਕਵੇ। ਮੈਂ ਸਿਰਫ ਕੁੜੀ ਨੂੰ ਪਿੱਛੇ ਕਰਕੇ ਆਪ ਤਾਂ ਮੋਰੇ ਹੋਈ ਸੀਗੀ, ਮੈਂ ਕੋਈ ਤੁਹਾਨੂੰ ਪਾਗਲਪਨ ਨਹੀਂ ਦਿਖਾ ਰਹੀ ਸੀਗੀ। ਪਰ ਹੁਣ ਮੈਂ ਇਹ ਪਾਗਲਪਨ ਦਿਖਾਉਣਾ ਚਾਹੁੰਦੀ ਕਿ ਮੈਂ ਉਸ ਕੁੜੀ ਦੀ ਹੈਲਪ ਕਰਨ ਵਾਸਤੇ ਅੱਗੇ ਆਈ ਸੀ, ਇੱਕ ਪੜੋਸਨ ਹੋਣ ਦੇ ਨਾਤੇ, ਜਾਂ ਉਹ ਮੇਰੇ ਕੋਲ ਕੰਮ ਕਰਦੀ ਸੀ ਇਸ ਦੇ ਨਾਤੇ ਮੈਂ ਮੋਹਰੇ ਆਈ ਸੀ। ਬਿਲਕੁਲ ਉਹਨਾਂ ਨੇ ਜਦੋਂ ਮੈਂ ਉਹਨਾਂ ਨੂੰ ਛੱਡਾਉਣ ਦੀ ਕੋਸ਼ਿਸ਼ ਕੀਤੀ, ਤਿੰਨਾਂ ਜਾਣਿਆਂ ਨੇ, ਤਿੰਨਾਂ ਦੀ ਦਰਾਣੀਆਂ ਨੇ ਮੈਨੂੰ ਨੀਚੇ ਲੰਮਾ ਪਾ ਕੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਸਿਰ 'ਚ ਵੀ ਲੱਤਾਂ ਮਾਰੀਆਂ। ਇੱਕ ਕੁੱਤੇ ਨੂੰ ਭਾਂਡਾ ਹੁੰਦਾ ਨਾ ਜਿਹੜਾ ਮਿੱਟੀ ਦਾ ਦੁੱਧ ਦੁੱਧ ਵਗੈਰਾ ਪਾਉਂਦੇ, ਉਹ ਚੱਕ ਕੇ ਮੇਰੇ ਨੀਰਜ ਬੇਗੜਾ ਨੇ ਸਿਰ 'ਤੇ ਮਾਰਿਆ। ਬੱਗੜ ਨੇ ਮੇਰੇ ਬਾਲ ਪੁੱਟੇ ਤੇ ਨਾਲ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ ਤੇ ਵਿੱਚ ਮੰਨੂ, ਜਿਨ੍ਹਾਂ ਨੇ ਪਹਿਲੇ ਵੀ ਮੇਰੇ ਨਾਲ ਬਹੁਤ, ਜੋ ਕਿ ਆਪਣੇ ਆਤਮ ਪਾਰਕ ਚੌਂਕੀ 'ਚ ਮੇਰੀ ਪਹਿਲੇ ਵੀ ਰਿਪੋਰਟ ਗਈ, ਉਹਨਾਂ ਦੇ ਜਿਹੜਾ ਮੰਨੂ ਇਹਨਾਂ ਦਾ ਜੇਠ ਹੈ ਕੁਛ, ਉਹਨੇ ਵੀ ਪਹਿਲੇ ਵੀ ਮੇਰੇ ਨਾਲ ਹੱਥੋਂ ਪਾਈ ਕੀਤੀ ਸੀ। ਉਦੋਂ ਵੀ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਇਹਨਾਂ ਨੇ ਇਹ ਕਿਹਾ ਕਿ ਨੈਣਾ ਨੇ ਖੁਦ ਉਹਨੂੰ ਉਹ ਕੀਤਾ। ਇੱਕ ਲੇਡੀਜ਼ ਹੋਣ ਦੇ ਨਾਤੇ ਮੈਂ ਕਿਸ ਤਰ੍ਹਾਂ ਬੰਦੇ ਨੂੰ ਕੁੱਟ ਸਕਦੀ? ਤੁਸੀਂ ਖੁਦ ਦੇਖ ਲਓ ਕਿੱਡੀ ਕੁ ਮੈਂ ਹੈਗੀ ਆ, ਹੈ ਨਾ? ਤੇ ਇਹਨਾਂ ਨੇ ਉਸ ਟਾਈਮ ਵੀ ਮੇਰੇ 'ਤੇ ਇਹ ਆਰੋਪ ਲਗਾਏ ਸੀ, ਪਰ ਆਤਮ ਪਾਰਕ ਵਾਲਿਆਂ ਨੇ ਵੀ ਕੋਈ ਵੀ ਜਾਂ ਕਿ ਕਾਰਵਾਈ ਨਹੀਂ ਕੀਤੀ ਕਿ ਛੋਟੇ ਦੀ ਬੱਚੀ ਦੀ ਇੱਜ਼ਤ ਬਚਾਉਣ ਵਾਸਤੇ ਜੇ ਮੈਂ ਪਾਗਲ ਹੈ ਤਾਂ ਮੈਂ ਪਾਗਲ ਹੋਣਾ ਚਾਹੁੰਦੀ ਹਾਂ। ਸੋਰੀ। ਵੀਡੀਓ ਉਹਦੇ ਚਾਚੂ ਵੱਲੋਂ ਦਿਖਾਈ ਗਈ ਸੀ, ਜਿੱਥੇ ਜਿੱਥੇ ਉਹਦੀ ਚਾਚੀ ਵੀ ਬੈਠੀ ਸੀਗੀ। ਦੋਨਾਂ ਦੇ ਸਹਿਯੋਗ ਦੇ ਨਾਲ ਕੀ ਜਾਣਬੁੱਝ ਕੇ ਕੀਤਾ ਜਾ ਰਿਹਾ ਸੀ? ਪਹਿਲੇ ਵੀ ਇਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੇਸ ਹੋ ਚੁੱਕਿਆ ਹੈ। ਇਹਨਾਂ ਦੇ ਜੇਠ ਵੱਲੋਂ ਇੱਕ ਬਾਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਗਿਆ ਤੇ ਹਲੇ ਵੀ ਉੱਤੇ ਰੇਪ ਕੇਸ ਚੱਲਦਾ, ਹੁਣ ਜ਼ਮਾਨਤ ਤੇ ਆਇਆ ਵਿਆ ਬਾਹਰ ਛੁੱਟੀ ਕੱਟਣ ਵਾਸਤੇ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਉਹ ਪਹਿਲੇ ਬਾਰਾਂ ਸਾਲ ਦੀ ਕੁੜੀ ਦਾ ਰੇਪ ਕਰ ਸਕਦੇ ਤੇ ਉਹ ਸੱਤ ਸਾਲ ਦੀ ਕੁੜੀ ਉਹਨਾਂ ਦੇ ਵਾਸਤੇ ਕੀ ਚੀਜ਼ ਹੈ? ਉਹ ਕੁੜੀ ਪ੍ਰੈਗਨੈਂਟ ਸੀਗੀ ਤੇ ਉਸ ਕੁੜੀ ਉਸ ਇਸ ਕੁੜੀ ਦਾ ਪ੍ਰਵਾਸੀ ਕੁੜੀ ਸੀ ਤੇ ਇਹਨਾਂ ਦੀ ਜਠਾਣੀ ਜੋ ਪ੍ਰਵਾਸੀ ਨੇ ਤੇ ਉਹਨਾਂ ਨੇ ਉਹਨਾਂ ਸਹਿਯੋਗ ਦਿੱਤਾ। ਇਹਦੇ ਚਾਚੂ ਵੱਲੋਂ ਕਿਹਾ ਗਿਆ ਕਿ ਮੂੰਹ ਪਿੱਛੇ ਕਰ ਲਾ। ਤੁਸੀਂ ਬੱਚੇ ਨੂੰ ਕੀ ਦਿਖਾ ਰਹੇ ਹੋ? ਤੁਸੀਂ ਬੱਚੇ ਦੇ ਦਿਮਾਗ 'ਚ ਕੀ ਚੀਜ਼ ਪਾ ਰਹੇ ਹੋ ਕਿ ਤੁਸੀਂ ਬਾਅਦ 'ਚ ਬੱਚੇ ਨੂੰ ਵੀ ਕੁਝ ਮਨਾ ਸਕੋ? ਬੱਚੇ ਨੂੰ ਮਨਾਉਣਾ ਚਾਹੁੰਦੇ ਸੀ, ਮਤਲਬ ਚਾਚੀ ਦਾ ਵੀ ਪੂਰਾ ਸਹਿਯੋਗ ਸੀ ਇਸ ਚੀਜ਼ ਵਿੱਚ, ਚਾਚੀ ਨੂੰ ਪਤਾ ਸੀਗਾ। ਤੇ ਇਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦੀ, ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਿ ਤਾਂ ਕਿ ਮੋਮਬੱਤੀਆਂ ਲੈ ਕੇ ਕਿਸੇ ਨੂੰ ਨਾ ਨਿਕਲਣਾ ਪਵੇ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਜਾਂਚ ਕੀਤੀ ਜਾਊਗੀ ਮੈਮ?
ਬਿਲਕੁਲ ਜੀ, ਬਿਲਕੁਲ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਕਿਹੜੇ ਥਾਣੇ ਦਾ ਮਾਮਲਾ ਮੈਮ?
ਇਹ ਥਾਣਾ ਮਾਡਲ ਟਾਊਨ ਵਿੱਚ।
ਠੀਕ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ, ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें। पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।